ਸ਼ਹਿਰ ਦੇ ਵਿੱਚ ਜਿਹੜਾ ਪੱਟ ਪਟ ਜਾਂ ਹੋਇਆ ਸੀ ਉਹਦੇ ਵਿੱਚ ਸੀਵਰੇਜ ਤੇ ਪੀਣ ਵਾਲਾ ਪਾਣੀ 27 ਕਿਲੋਮੀਟਰ ਪੈਣਾ ਸੀ ਉਹ ਚੋ ਅਪ੍ਰੋਕਸੀਮੇਟਲੀ 14 ਕਿਲੋਮੀਟਰ ਪੈ ਚੁੱਕਿਆ ਤੇ ਜਿਹੜੇ ਏਰੀਆ ਦੇ ਵਿੱਚ ਪੈ ਗਿਆ ਉਹਦੇ ਵਿੱਚ ਮੈਂ ਮਹਿਸੂਸ ਕਰਦਾ ਲੋਕ ਵੀ ਬਹੁਤ ਮਹਿਸੂਸ ਕਰਦੇ ਸੀ ਵੀ ਸੜਕਾਂ ਬਣ ਨਹੀਂ ਰਹੀਆਂ ਉਹਦਾ ਇੱਕ ਕਾਰਨ ਸੀ ਵੀ ਪਹਿਲਾਂ ਜਿਹੜਾ ਐਸਟੀਮੇਟ ਬਣੇ ਸੀ ਉਹਦੇ ਵਿੱਚ ਸਿਰਫ 2-2 ਫੁੱਟ 2.5-2 ਫੁੱਟ ਦਾ ਐਸਟੀਮੇਟ ਬਣਿਆ ਸੀ ਜਿਹੜੀ ਪਟਾਈ ਹੋਈ ਸੀ ਉੰਨੇ ਚ ਹੀ ਸੜਕ ਬਣਦਾ ਪਰ ਉਹ ਚੇਂਜ ਕਰਾਉਣ 'ਚ ਸਮਾਂ ਲੱਗਿਆ ਤੇ ਅੱਜ 13.5 ਕਰੋੜ ਰੁਪਈਆ ਸੁਲਤਾਨਪੁਰ ਦੀਆਂ ਸੜਕਾਂ ਵਾਸਤੇ ਅਪਰੂਵ ਹੋ ਕੇ ਵੀ ਆ ਗਿਆ ਤੇ ਉਹਦੇ ਟੈਂਡਰ ਵੀ ਲੱਗ ਗਏ ਆ ਟੈਂਡਰ ਖੁੱਲ ਵੀ ਗਏ ਆ ਤੇ ਹੋਰ 15-20 ਦਿਨਾਂ 'ਚ ਮਹੀਨੇ ਦੇ ਵਿੱਚ ਇਹਨਾਂ ਸੜਕਾਂ ਦੇ ਉੱਤੇ ਕੰਮ ਚਾਲੂ ਹੋ ਜਾਊਗਾ ਤੇ ਮੈਂ ਸਮੂਹ ਸੁਲਤਾਨਪੁਰ ਦੀ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ ਜਿੱਥੇ-ਜਿੱਥੇ ਕੰਕਰੀਟ ਵਾਲੀ ਸੜਕਾਂ ਦਾ ਕੰਮ ਹੈ 7 ਕਰੋੜ ਰੁਪਇਆ ਕੰਕਰੀਟ 7.5 ਕਰੋੜ ਰੁਪਇਆ ਕੰਕਰੀਟ ਵਾਲੀਆਂ ਸੜਕਾਂ ਦਾ ਤੇ 6 ਕਰੋੜ ਰੁਪਇਆ ਲੁੱਕ ਵਾਲੀਆਂ ਸੜਕਾਂ ਦੇ ਟੈਂਡਰ ਲੱਗ ਚੁੱਕੇ ਆ ਪੂਰੀ ਦੀ ਪੂਰੀ ਸੜਕ ਬਣੂਗੀ ਕੋਈ ਪੈਚ ਵਰਕ ਨਹੀਂ ਹੋਊਗਾ ਲੋਕਲ ਕਿੰਨਾ ਵੱਡਾ ਫਾਇਦਾ ਹੋਇਆ ਇਹਦੇ ਵਿੱਚ ਦੋਆਂ ਚੀਜ਼ਾਂ ਦਾ ਫਾਇਦਾ ਹੋਊਗਾ ਪਾਣੀ ਵਾਲਾ ਵੀ ਤੇ ਸੀਵਰ ਵਾਲਾ ਵੀ ਮੈਂ ਇੱਕ ਸਮੂਹ ਲੋਕਾਂ ਨੂੰ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਸ ਇਲਾਕੇ ਦੇ ਵਿੱਚ ਸ਼ਾਇਦ ਕੋਈ ਇਲਾਕਾ ਪਾਸਾ ਰਹਿ ਵੀ ਗਿਆ ਹੋਊਗਾ ਜਿੱਥੇ ਕੰਮ ਨਹੀਂ ਹੋਇਆ ਚਾਹੇ ਸਾਡੇ ਤੋਂ ਮਿਸ ਹੋ ਗਿਆ ਹੋਵੇ ਚਾਹੇ ਠੇਕੇਦਾਰ ਤੋਂ ਮਿਸ ਹੋ ਗਿਆ ਹੋਵੇ ਉਹ ਆਪ ਦੀ ਆਪ ਦੀ ਸਮੱਸਿਆ ਦੱਸ ਸਕਣ ਕਮੇਟੀ ਆਪ ਕਮੇਟੀ ਚ ਪ੍ਰਧਾਨ ਜੀ ਨੂੰ ਆ ਕੇ ਦੱਸ ਦੇਣ ਇਆ ਆਪਣੇ ਕਨਸਰਨਡ ਐਮਸੀ ਨੂੰ ਦੱਸ ਦੇਣ ਜਿੱਥੇ ਜਿੱਥੇ ਕੰਮ ਨਹੀਂ ਵੀ ਹੋਇਆ ਹੈ ਕੋਈ ਪਾਸਾ ਰਹਿ ਗਿਆ ਉਹ ਵੀ ਪੂਰਾ ਕੀਤਾ ਜਾਊਗਾ ਆਬਜੈਕਟਿਵ ਇਹ ਆ ਕਿ ਅੱਜ ਤੋਂ 6 ਮਹੀਨੇ ਬਾਅਦ ਜਦੋਂ ਕੰਮ ਕੰਪਲੀਟ ਹੋਵੇ ਤੇ ਸੁਲਤਾਨਪੁਰ ਸ਼ਹਿਰ ਦੇ ਵਿੱਚ ਕੋਈ ਪਾਸਾ ਪੀਣ ਵਾਲੇ ਪਾਣੀ ਤੋਂ ਨਾ ਰਹਿ ਜਾਵੇ ਤੇ ਕਿਸੇ ਪਾਸੇ ਦੇ ਵਿੱਚ ਸੀਵਰੇਜ ਦੀ ਸਮੱਸਿਆ ਨਾ ਆਵੇ ਸੀਵਰੇਜ ਦੀ ਡਿਊਟੀ ਤੇ ਪਾਣੀ ਦੀ ਡਿਊਟੀ ਅਸੀਂ ਨਵਨੀਤ ਚੀਮਾ ਜੀ ਜਿਹੜੇ ਸਾਡੇ ਵਾਈਸ ਪ੍ਰਧਾਨ ਨੇ ਕਿਦਰ ਨੇ ਨਵਨੀਤ ਜੀ ਇਧਰ ਆ ਨਵਨੀਤ ਜੀ ਦੀ ਡਿਊਟੀ ਆ ਹਰੇਕ ਵਾਰਡ ਦੇ ਹਰੇਕ ਐਮਸੀ ਨਾਲ ਕੋਆਰਡੀਨੇਟ ਕਰ ਰਹੇ ਆ ਤੇ ਨਵਨੀਤ ਜੀ ਨੂੰ ਦੱਸੋ ਹਰੇਕ ਵਾਰਡ ਦੇ ਵਿੱਚ ਪੀਣ ਵਾਲਾ ਪਾਣੀ ਦਾ ਵੀ ਸੌਟ ਆਊਟ ਹੋਊਗਾ ਤੇ ਸੀਵਰ ਦਾ ਵੀ ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਸਾਰੇ ਮੇਰੇ ਵੀਰਾਂ ਨੂੰ ਕਿ ਜਿੱਥੇ-ਜਿੱਥੇ ਪਾਣੀ ਦੀ ਪਾਈਪਲਾਈਨ ਪੈ ਚੁੱਕੀ ਹੈ ਕਾਈਂਡਲੀ ਪਾਣੀ ਦਾ ਕਨੈਕਸ਼ਨ ਲੈ ਲਿਤਾ ਜਾਵੇ ਤੇ ਸੀਵਰ ਦੀ ਜਿੱਥੇ ਜਿੱਥੇ ਪਾਈਪਲਾਈਨ ਪੈ ਚੁੱਕੇ ਉੱਥੇ ਘਰਾਂ ਚ ਸੀਵਰ ਦਾ ਕਨੈਕਸ਼ਨ ਲੈ ਲਿਆ ਦਿੱਤਾ ਜਾਵੇ ਤਾਂ ਕਿ ਦੁਬਾਰਾ ਇਹਦੇ ਤੋਂ ਬਾਅਦ ਪਟ ਪਟਾਈਆਂ ਨਾ ਕਰਨਾ ਪਵੇ। ਮੈਮਲੇ ਸਾਹਿਬ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਇਸ ਬਣਾ ਕੇ ਲੋਕਾਂ ਨੂੰ ਨਵਨੀਤ ਚੀਮੇ ਦਾ ਨੰਬਰ ਸਰੇਕ ਸ਼ੇਰ ਦੇ ਬੰਦੇ ਨੂੰ ਪਤਾ। ਇਹੀ ਸਾਡੀ ਹੈਲਪਲਾਈਨ ਹੈ। ਮੈਮਲੇ ਸਾਹਿਬ ਕੁਆਲਿਟੀ ਬਾਰੇ ਜਿਹੜੀ ਪੁੱਛ ਰਹੇ ਹੋ ਉਹਦੇ ਬਾਰੇ ਤੁਸੀਂ ਕੀ ਹਦਾਇਤਾਂ ਜਾਰੀ ਕੀਤੀਆਂ ਆਈਆਂ? ਕੰਮ ਦੀ ਕੁਆਲਿਟੀਜ਼ ਬਾਰੇ ਜਿਹੜੀਆਂ ਉਹਦੇ ਬਾਰੇ ਕੀ ਹਦਾਇਤਾਂ ਚਿੱਤੇ ਤੇ ਕੰਮ ਦੀ ਕੁਆਲਿਟੀ ਦੀ ਗੱਲ ਹੈ ਜਦੋਂ ਸੜਕਾਂ ਬਣਣ ਗਈਆਂ ਇਹ ਇਨਸ਼ੋਰ ਕੀਤਾ ਜਾਊਗਾ ਕਿ ਪ੍ਰੋਪਰ ਕੰਪੈਕਸ਼ਨ ਹੋਈ ਜਾਂ ਨਹੀਂ ਨਹੀਂ ਤਾਂ ਆਪਾਂ ਵੇਖਦੇ ਜਿੱਦਣ ਮੀਂਹ ਪੈ ਜਾਂਦਾ ਕਿਸੇ ਦਾ ਟਾਇਰ ਨਾਪ ਜਾਂਦਾ ਸੋ ਇਹ ਪ੍ਰੋਪਰ ਕੰਪ੍ਰੈਸ਼ਨ ਕਰਕੇ ਕੰਪ੍ਰੈਸ਼ਨ ਦਾ ਟੈਸਟ ਹੋਊਗਾ ਕਮੇਟੀ ਕਰਾਊਗੀ ਇੰਡੀਵਿਜੂਅਲੀ ਮੈਂ ਕਰਾਊਗਾ ਤੇ ਉਹਦੇ ਤੋਂ ਬਾਅਦ ਹੀ ਸੜਕ ਦੀ ਲਿੰਗ ਹੋਏਗੀ ਆਉਣ ਵਾਲੀਆਂ ਜਿਹੜੀਆਂ ਮਿਊਨਿਸਪਲ ਚੋਣਾਂ ਆ ਰਹੀਆਂ ਉਹਦੇ ਬਾਰੇ ਤਾਂ ਅੱਡਕੀ ਜਾਣਾ ਪਹਿਲਾਂ ਆ ਤਾਂ ਲੈਣ ਦਿਓ ਵਾੜਬੰਦੀ ਬਾਰੇ ਕੀ ਹੈ ਜੀ ਤਾਂ ਨਾ ਵੇੜ ਕਿ ਵਾਰਡਬੰਦੀ ਬੜੀ ਗਲਤੀ ਹੋ ਰਹੀ ਆਪਣੀ ਪਾਰਟੀ ਕੋ ਜਾ ਰਹੀ ਹੈ ਜੀ ਇਹਦੇ ਖਿਲਾਫ ਇੰਟਰਪਰਸ਼ਨ ਦੇਖੋ ਗੱਲ ਇਹ ਆ ਵਾਰਡਬੰਦੀ ਚ ਕੱਟ ਵੱਟ ਹੋਈ ਪਰ ਕੋਈ ਫਰਕ ਨਹੀਂ ਪੈਂਦਾ ਯਾਰ ਵੋਟਾਂ ਦੇ ਲੋਕਾਂ ਨੇ ਪਾਉਣੀਆਂ ਜਿੱਦਨ ਮਰਜ਼ੀ ਕੱਟ ਵੱਟ ਦੇਓ ਲੋਕਾਂ ਦਾ ਜਿਹੜੀ ਸੋਚ ਹੈ ਉਹ ਨਹੀਂ ਬਦਲੀ ਜਾ ਸਕਦੀ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ